ਭਾਈ ਗੁਰਪ੍ਰੀਤ ਹਰੀਨੋ ਦੀ ਪਹਿਲੀ ਬਰਸੀ ਤੇ ਸਿੱਖ ਸੰਗਤਾਂ ਦੇ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ। ਉਸ ਪੰਥਕ ਇਕੱਠ ਦੇ ਵਿੱਚੋਂ ਸਮੇਂ ਦੀਆਂ ਸਰਕਾਰਾਂ ਨੂੰ ਝਾੜ ਪਾਈ ਗਈ, ਨਾਲ ਹੀ ਪੰਥਕ ਅਖੌਤੀਆਂ ਤੇ ਵੱਡੇ ਬਿਆਨ ਵੀ ਦਿੱਤੇ ਗਏ। ਇਸੇ ਪੰਥਕ ਇਕੱਠ ਦੇ ਵਿੱਚ ਭਾਈ avtarsinghkhanda ਦੀ ਮਾਤਾ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਜੋ ਉਹਨਾਂ ਦੇ ਨਾਲ ਬੀਤੀ ਉਹ ਸਾਰੀ ਮੀਡੀਆ ਦੇ ਸਾਹਮਣੇ ਬਿਆਨ ਕੀਤੀ ਤੇ ਨਾਲ ਹੀ ਸਿੱਧੇ ਤੌਰ ਤੇ ਸਰਕਾਰਾਂ ਤੇ ਇਲਜ਼ਾਮ ਵੀ ਲਗਾਏ। ਕੀ ਕੁਝ ਕਹਿਣਾ ਸੀ ਭਾਈ avtarsinghkhanda ਜੀ ਦੀ ਮਾਤਾ ਦਾ, ਤੁਸੀਂ ਵੀ ਸੁਣੋ।
ਭੈਣ ਜੀ ਨੇ ਸਾਡੇ, ਉਹਨਾਂ ਨੇ ਜਨਮ ਦਿੱਤਾ, ਧੰਨ ਹੈ। ਉਹ ਇੱਕ ਕੌਮੀ ਯੋਧਾ ਸੀ ਜਿਹੜਾ ਨਾ ਡਰਿਆ ਤੇ ਨਾ ਭੱਜਿਆ। ਇੱਥੇ ਯੋਧੇ ਬਹੁਤ ਆਏ ਆ, ਜੋ ਅਸੀਂ ਭੱਜਦੇ ਵੀ ਵੇਖੇ ਆ ਤੇ ਉਹ ਖੜੇ ਵੀ ਨਹੀਂ। ਜੋ ਕਹਿੰਦੇ ਰਹੇ ਅਸੀਂ ਭੱਜਾਂਗੇ ਨਹੀਂ, ਜੇ ਸਿਰ ਦੇਣ ਦੀ ਲੋੜ ਪਵੇ ਤਾਂ ਦੇਵਾਂਗੇ, ਪਰ ਜਦੋਂ ਸਿਰ ਦੇਣ ਦੀ ਲੋੜ ਆਈ ਫਿਰ ਪੁੱਛਾਂ ਜਾ ਕੇ ਭੱਜ ਵੀ ਗਏ। ਇਹ ਸੂਰਮੇ ਜਿਹੜੇ ਅੜੇ ਸੋ ਚੜੇ, ਸਰਨ ਪਰੇ ਸੋ ਤਰੇ। ਤਰ ਵੀ ਜਾਣਗੇ, ਇਹ ਅੜੇ ਵੀ ਰਹੇ ਐ, ਅੜ ਗਏ ਝੜ ਗਏ ਕੋਈ ਗੱਲ ਨਹੀਂ, ਲੱਖਾਂ ਇਕੱਠੇ ਹੋ, ਲੱਖਾਂ ਹੀ ਖੜੇ ਹੋਣਗੇ। ਗੁਰਪ੍ਰੀਤ ਸਿੰਘ ਵਰਗੇ, ਅਵਤਾਰ ਸਿੰਘ ਵਰਗੇ ਲੱਖਾਂ ਪੈਦਾ ਹੋ ਗਏ ਤੇ ਲੱਖਾਂ ਹੀ ਹੋਣਗੇ। ਉਹਨਾਂ ਨੂੰ ਨਾ ਕੋਈ ਦਬਾ ਸਕਿਆ ਤੇ ਨਾ ਉਹਨਾਂ ਨੂੰ ਕੋਈ ਡੇਗ ਸਕਿਆ। ਉਹਨਾਂ ਦੇ ਪਿੱਠਾਂ 'ਚ ਗੋਲੀਆਂ ਮਾਰੀਆਂ ਗਈਆਂ, ਉਹਨਾਂ ਨੂੰ ਜ਼ਹਿਰ ਦਿੱਤੀ ਗਈ। ਵਿੱਚੇ ਸਰਕਾਰ ਤੇ ਵਿੱਚੇ ਗਦਾਰ। ਗਦਾਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਜਿਹੜਾ ਗਦਾਰ ਆ ਨਾ, ਕਹਿੰਦੇ ਸਾਨੂੰ ਗਦਾਰਾਂ ਤੋਂ ਡਰ ਲੱਗਦਾ। ਜਿਹੜੇ ਗਦਾਰ ਆ ਉਹੀ ਮਾਰ ਕਰਦੇ ਆ। ਧਿਆਨ ਸਿੰਘ ਡੋਗਰੇ ਵਰਗੇ, ਦੀਪ ਸਿੰਘ ਸਿੱਧੂ, ਅਵਤਾਰ ਸਿੰਘ ਖੰਡਾ, ਉਹ ਵਾਰਸ ਪੰਜਾਬ ਦੀ ਜਥੇਬੰਦੀ ਕਾਇਮ ਕਰਦੇ ਆ, ਜਿਨ੍ਹਾਂ ਦੇ ਵਿੱਚ ਸੀਗੇ ਬੁੱਕਣ ਵਾਲਾ ਸੀਗਾ ਗੁਰਮੀਤ ਸਿੰਘ, ਇਹ ਸਾਰੇ ਜਾਣੇ, ਗੌਰਵ ਔਜਲਾ, ਸਾਰੇ ਜਾਣੇ ਸੀਗੇ। 16 ਮੈਂਬਰੀ ਕਮੇਟੀ ਸੀਗੀ। ਮੈਂ ਇੱਥੇ ਕੋਈ ਕਮੇਟੀ ਦੀ ਚੋਣ ਨਹੀਂ ਕਰਨੀ ਇਹ ਜਾਂ ਕਮੇਟੀ, ਮੈਂ ਦੱਸਣਾ ਇਹ ਚਾਹੁੰਦੀ ਹਾਂ ਵੀ ਕਿੱਥੋਂ ਗੱਲ ਸ਼ੁਰੂ ਹੋਈ ਸੀ, ਕਿੱਥੋਂ ਤੱਕ ਆ ਗਈ। 16 ਮੈਂਬਰੀ ਕਮੇਟੀ ਉਹਨਾਂ ਨੇ ਕੀਤੀ, ਉਹਨਾਂ ਨੇ ਵਾਰਸ ਪੰਜਾਬ ਦੀ ਜਥੇਬੰਦੀ ਬਣਾਈ ਤੇ ਹੁਣ ਵੀ ਹੈਗੀ ਵਾਰਸ ਪੰਜਾਬ ਦੀ ਜਥੇਬੰਦੀ। ਦੇਖੋ ਉਹਨਾਂ 16 ਮੈਂਬਰਾਂ ਵਿੱਚੋਂ ਕੋਈ ਹੈਗਾ? ਪਹਿਲਾਂ ਦੀਪ ਦੀ ਵਾਰੀ ਆ ਗਈ, ਦੀਪ ਨੂੰ ਪਾਸੇ ਕਰਤਾ। ਇਹ ਵੀ ਸੋਚੀ ਸਮਝੀ ਸਾਜ਼ਿਸ਼ ਸੀ। ਫਿਰ ਸਰਕਾਰ ਨੇ ਵੇਖਿਆ ਵੀ ਕੌਣ ਚਲਾਉਂਦਾ ਹੈ ਉਸ ਜਥੇਬੰਦੀ ਨੂੰ।
ਬਣਾ ਕੇ ਗੋਲ ਮੋਲ ਕਰਕੇ ਇੱਕ ਭੇਜਤਾ ਵੀ ਇਹ ਪੰਜਾਬ ਦੇ ਜਾ ਕੇ ਕੌਮ ਨੂੰ ਵਾਂਗਡੋਰ ਸਾਂਭੂਗਾ। ਮੇਰੇ ਪੁੱਤ ਨੇ ਵੀ ਭੋਲੇ ਨੇ ਕਰ ਲਿਆ ਵਿਸ਼ਵਾਸ। ਉਹਨੂੰ ਆਏ ਸੀ ਵੀ ਜਿਹੜੇ ਦੀਪ ਦੀ ਲੈਗੇਸੀ ਉਹਨੂੰ ਮੈਂ ਖਤਮ ਨਾ ਹੋਣ ਦੇਵਾਂ। ਐਡਾ ਵੱਡਾ ਸੋਚ ਦਾ ਮਾਲਕ ਸੀ ਉਹ। ਆਪਦੇ ਲਗਜ਼ਰੀ ਜਿਹੜੀ ਸੀ ਆਪਦੇ ਛੱਡ ਕੇ ਆਇਆ ਸੀਗਾ, ਸਾਰਾ ਕੁਝ ਛੱਡਿਆ ਉਹਨੇ। ਉਹ ਆਣ ਕੇ ਸਾਡੇ ਬਰਾਬਰ, ਦੇਖੋ ਤੁਸੀਂ ਕਿਸਾਨੀ ਮੋਰਚੇ ਥੱਲੇ ਬੈਠਾ ਕਿ ਨਹੀਂ ਉਹ? ਉਹਨੂੰ ਕੋਈ ਨਹੀਂ ਸੀ ਵੀ ਮੈਂ ਉੱਚਾ ਜਾਂ ਵੱਡਾ। ਤੇ ਲੱਖੀ ਸਿਧਾਣੇ ਵਰਗੇ ਉਹਨੂੰ ਬੁਲਾ ਕੇ ਰਾਜੀ ਨਹੀਂ ਸੀ। ਅਵਤਾਰ ਸਿੰਘ ਨੇ ਕਿਹਾ ਵੀ ਤੂੰ ਜਾ ਉੱਥੇ। ਫਿਰ ਉਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ। ਇੱਧਰੋਂ ਜਦੋਂ ਉਹ ਚਲਾ ਜਾਂਦਾ ਦੀਪ ਸਿੰਘ, ਤੇ ਫਿਰ ਅਵਤਾਰ ਸਿੰਘ ਦੀ ਵਾਰੀ ਆ ਜਾਂਦੀ ਹੈ। ਉੱਥੇ ਸਰੋਪੇ ਦਿੱਤੇ ਗਏ ਦੁਬਈ ਵਿੱਚ। ਕੌਣ ਸੀ? ਜਸਵੰਤ ਸਿੰਘ, ਜਸਵੰਤ ਸਿੰਘ ਰੋਡੇ। ਉਹਨਾਂ ਨੇ ਸਾਰਿਆਂ ਨੇ ਦਿੱਤੇ, ਉਹਨਾਂ ਨੇ ਸਾਰਿਆਂ ਨੇ ਰਲ ਕੇ ਭੇਜਤਾ। ਮੇਰਾ ਪੁੱਤ ਵੀ ਉਹਨੂੰ ਚਾਚਾ ਕਹਿੰਦਾ ਸੀ ਤੇ ਮੈਂ ਵੀ ਕਹਿੰਦੀ ਸਾਡੇ ਘਰ ਦਾ, ਵੀ ਸਾਡੇ ਘਰਦਿਆਂ ਨੇ ਸਰੋਪੇ ਦਿੱਤੇ। ਇੱਕ ਦਿਨ ਸਾਨੂੰ ਉਹੀ ਪੁੱਛਦਾ, ਮੈਂ ਹੁਣ ਡਰੂੰਗੀ ਨਹੀਂ ਕਿਸੇ ਤੋਂ ਵੀ, ਤੁਸੀਂ ਦੀਪ ਤੇ ਕਿਵੇਂ ਵਿਸ਼ਵਾਸ ਕਰ ਲਿਆ, ਉਹ ਭੋਰਾ ਕੁ ਜਵਾਕ ਤੇ ਕਿਵੇਂ ਵਿਸ਼ਵਾਸ ਕਰੀ ਫਿਰਦੇ। ਹੁਣ ਮੈਂ ਉਹਨੂੰ ਕਿਹਾ ਫੋਨ ਤੇ ਵੀ ਜਿਵੇਂ ਤੂੰ ਇਹ ਤੇ ਕੀਤਾ ਅੰਮ੍ਰਿਤਪਾਲ ਤੇ, ਅਸੀਂ ਵੀ ਉਵੇਂ ਕਰ ਲਿਆ ਸੀ। ਉੱਥੋਂ ਗੋਲ ਮੋਲ ਕਰਕੇ ਭੇਜਤਾ। ਜਦੋਂ ਉੱਥੇ 50,000 ਦਾ ਇਕੱਠ ਵਿੱਚ ਉਹਨੂੰ ਦਸਤਾਰਬੰਦੀ ਦਿੱਤੀ ਗਈ, ਮੈਂ ਵੀ ਉੱਥੇ ਜਾ ਵੜੀ ਕਮਲੀ, ਮੈਨੂੰ ਕੀ ਪਤਾ ਸੀ। ਮੇਰਾ ਪੁੱਤ ਕਹਿੰਦਾ ਜਾ ਲੈ ਕੇ ਜਾ ਦਸਤਾਰ ਨੂੰ। ਪੁਲਿਸ ਨੇ ਸਾਨੂੰ ਗਦੀ ਗੇੜੇ ਪਾਤਾ ਵੀ ਆ ਤੂੰ ਦਸਤਾਰ ਦੀ ਤੇਰੀ ਫੋਟੋ। ਮੈਂ ਕਹਾਂ ਦਿੱਤੀ ਆ। ਅਸੀਂ ਲੋਕਾਂ ਨੂੰ ਮੁੱਕਰਦੇ ਨਹੀਂ, ਝੂਠੇ ਨਹੀਂ ਅਸੀਂ, ਸੱਚੀ ਗੱਲ ਸੱਚੀ ਰਹੂ, ਮਾਰਨ ਗੋਲੀਆਂ ਮੇਰੇ ਵੀ। ਫਿਰ ਮੇਰੇ ਪੁੱਤ ਦੀ ਵਾਰੀ ਆ ਗਈ, ਉਹਨੇ ਉਹਨੂੰ ਤੋਰਤਾ ਇੱਧਰ ਨੂੰ। ਇਹ ਤਾਂ ਆਣ ਕੇ ਪਹਿਲਾਂ ਹਾਈਲਾਈਟ ਕੀਤਾ ਸਰਕਾਰ ਨੇ। ਇਹ ਸਾਰਿਆਂ ਨੂੰ ਪਤਾ, ਕੋਈ ਲਕੋ ਛਪੋ ਵਾਲੀ ਗੱਲ ਨਹੀਂ। ਜੇ ਉਹ ਮਾੜਾ ਸੀ, 50,000 ਦਾ ਇਕੱਠ ਸੀ ਉੱਥੇ ਰੋਡੀ, ਫੜ ਲੈਂਦੇ ਉਹਨੂੰ। ਜਿੱਦਣ ਸਾਨੂੰ CID ਵਾਲਿਆਂ ਨੇ ਫੜਿਆ ਨਾ, ਉਦੋਂ ਮੈਂ ਕਿਹਾ ਸੀ ਕਮੈਂਟ ਥਾਣੇ ਵਿੱਚ ਵੀ ਤੁਸੀਂ ਉਦੋਂ ਫੜਦੇ ਉਹਨੂੰ। ਜੇ ਉਹ ਮਾੜਾ ਸੀ ਅਜਨਾਲੇ ਥਾਣੇ 'ਚ ਫੜ ਲਿਆ, ਹੁਣ ਹੀ ਮਾੜਾ ਲੱਗਣ ਲੱਗਿਆ। ਜਿੱਦਣ ਪੱਪਲਪ੍ਰੀਤ ਫੜਿਆ ਜਾਂਦਾ 9 ਤਰੀਕ ਨੂੰ, ਸਾਡੇ ਘਰੇ CID ਵਾਲੇ ਆ ਗਏ। ਮੈਂ ਹੱਡ ਬੀਤੀ ਸੁਣਾਉਂਗੀ, ਨਾ ਮੈਂ ਅੱਜ ਮੁੱਕਰਾਂ ਨਾ ਮੈਂ ਕੱਲ੍ਹ ਮੁੱਕਰਾਂ। ਆ ਗੁਰੂ ਸਾਹਿਬ ਸਾਡਾ ਪਿਓ ਬੈਠਾ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਸਾਹਿਬ ਪੈਜ ਰੱਖਦਾ ਆਇਆ ਤੇ ਰੱਖੂਗਾ ਸਾਡੀ।
ਮੈਂ ਉਹਨਾਂ ਨੂੰ ਕਿਹਾ ਤੁਸੀਂ ਆਹ 80,000 ਦਾ ਜਿਹੜਾ ਇਕੱਠ ਹੈ, ਆਹ ਤੁਸੀਂ ਮੰਗਾਈ ਸੀ ਫੋਰਸ ਤੇ ਇਹ ਸਾਰੀ ਫੇਲ ਹੋ ਗਈ, ਸਾਡੇ ਤੇ ਰੱਖ ਲਿਆ ਤੁਸੀਂ ਆਸ ਵੀ ਹੁਣ ਇਹ ਮਾਵਾਂ ਧੀਆਂ ਦੱਸਣਗੇ। ਕਹਿੰਦਾ ਨਾ ਤੁਹਾਡਾ ਕਸੂਰ ਹੈ, ਨਾ ਤੇਰੇ ਪੁੱਤ ਦਾ, ਨਾ ਤੇਰੀ ਧੀ ਦਾ, ਸਾਨੂੰ ਉੱਪਰੋਂ ਆਰਡਰ ਹੈ। ਉੱਪਰੋਂ ਆਰਡਰ ਫਿਰ ਕੀ, ਕੌਣ ਮਿਲਿਆ ਹੋਇਆ ਸੀ ਉੱਪਰਲੇ ਨਾਲ? ਮੇਰਾ ਪੁੱਤ ਕਹੇ ਮੇਰੀ ਮਾਂ ਨੂੰ ਤੇ ਮੇਰੀ ਭੈਣ ਨੂੰ ਛੱਡੋ, ਮੈਨੂੰ ਲਿਆਓ। ਫੇਰ ਕਹਿਣ ਸਾਡੇ ਕੋਲੇ ਅਧਿਕਾਰ ਹੈ ਨਹੀਂ ਲਿਆਉਣ ਦਾ। ਮੈਂ ਉਹਨੂੰ ਤੁਸੀਂ ਕਹਿਣਾ ਸਰਕਾਰ ਹੈ ਤਾਂ ਤੁਸੀਂ ਲਿਆ ਨਹੀਂ ਸਕਦੇ ਉਹਨੂੰ। ਸਾਨੂੰ ਵਿਸਾਖੀ ਵਾਲੇ ਦਿਨ ਸ਼ਾਮ ਨੂੰ 11 ਵਜੇ ਛੱਡੇ। ਇਹਨਾਂ ਦਾ ਪਰਿਵਾਰ ਤਾਂ ਆਪਦੇ ਘਰ ਰੋਟੀਆਂ ਪਕਾਉਂਦਾ ਤੇ ਖਾਂਦਾ ਨਜ਼ਰ ਬੰਦ ਹੈ, ਤੇ ਸਾਡੇ ਘਰ ਜੇ ਅਸੀਂ ਗੁਰਦੁਆਰਾ ਸਾਹਿਬ ਜੇ ਗਏ ਤਾਂ ਵੀ ਮੇਰੇ ਨਾਲ ਪੁਲਿਸ। ਅਸੀਂ ਕਿੱਡਾ ਕੁ ਅਪਰਾਧ ਕਰਤਾ ਸੀ, ਅਸੀਂ ਐਡੇ ਅਪਰਾਧੀ ਹੋ ਗਏ। ਮੇਰਾ ਪੁੱਤ ਸੱਚਾ ਸੁੱਚਾ ਸੀ। ਮੇਰਾ ਪੁੱਤ ਕਹਿੰਦਾ, ਇਹ ਕਹਿੰਦਾ ਮੈਨੂੰ ਪੇਸ਼ ਕਰਾ ਦਿਓ, ਮੈਥੋਂ ਨਹੀਂ ਭੱਜਿਆ ਜਾਂਦਾ। ਆ ਤੁਸੀਂ ਕੱਢ ਕੇ ਵੇਖ ਲਿਓ। ਆ ਸੁਖਰਾਜ ਨੇ ਵੀ ਇੱਥੇ ਬੈਠਾ ਮੇਰਾ ਪੁੱਤ, ਇਹਨੇ ਵੀ ਕਿਹਾ ਸੀ, ਉਹ ਕਹਿੰਦਾ ਸੀ ਸਾਲ ਭਰ ਨਹੀਂ ਤੂੰ ਇੱਥੇ ਆ ਸਕਦਾ। ਕਹਿੰਦਾ ਮੈਨੂੰ ਮਾਰ ਦੇਣਗੇ, ਮੈਨੂੰ ਛੇਤੀ ਪੇਸ਼ ਕਰਾਓ। ਮੇਰੇ ਪੁੱਤ ਨੇ ਥਾਂ ਥਾਂ ਮਿੰਨਤਾਂ ਕੱਢੀਆਂ ਵੀ ਇਹਨੂੰ ਇੱਜ਼ਤ ਨਾਲ ਪੇਸ਼ ਕਰਾ ਦਿਓ। ਦੱਸੇ ਮੈਨੂੰ ਭੱਜਿਆ ਕਿਉਂ ਤੇ ਪੇਸ਼ ਕਿਉਂ ਹੋਇਆ? ਇਹਨਾਂ ਦੋਵਾਂ ਗੱਲਾਂ ਦਾ ਜਵਾਬ ਦੇ ਦੇ, ਦੋ ਗੱਲਾਂ ਜਵਾਬ ਦੇ ਦੇ, ਮੈਂ ਉਹਦੇ ਨਾਲ ਤੈਨੂੰ ਵਹੀਰਾਂ ਕੱਢੇ। ਮੇਰੇ ਪੁੱਤ ਨੇ ਦੇਖੋ ਨੈੱਟ ਤੇ ਕੱਢ ਕੇ, ਉਹ ਕਹਿੰਦਾ ਵੀ ਨਾ ਅਸੀਂ ਜਥੇਬੰਦੀ ਬਣਾ ਲਈਏ, ਨਾ ਅੰਮ੍ਰਿਤਪਾਲ, ਨਾ ਸਾਡੀ ਕੋਈ ਜਥੇਬੰਦੀ ਦਾ ਕੋਈ ਵੋਟਾਂ ਨਹੀਂ ਲੜੂਗਾ। ਕਿਹੜੀ ਗੱਲ ਤੇ ਰਹੇ ਇਹ ਦੱਸੋ? ਉਹ ਮੇਰੇ ਪੁੱਤ ਨੇ 28 ਲੱਖ ਰੁਪਈਆ ਭੇਜਿਆ ਵਕੀਲਾਂ ਵਾਸਤੇ। ਉਧਰ ਇਹ ਗੁਰਪ੍ਰੀਤ ਸਾਡੇ ਘਰੇ ਜਦੋਂ ਮੇਰੇ ਪੁੱਤ ਨੂੰ ਸ਼ਹੀਦ ਕਰਵਾਇਆ ਨਾ, ਇਹ ਜਾਂਦਾ ਸੀ ਦਿਨ ਰਾਤ, ਕੈਸੇ ਮਾਂ ਮੈਂ ਹੈਗੀ। ਇਹਨਾਂ ਦੇ ਅੱਖਾਂ 'ਚ ਰੜਕਣ ਲੱਗ ਗਿਆ ਵੀ ਹੁਣ ਪੋਲ ਖੁੱਲਣਗੇ। ਮਰਵਾਤਾ। ਤੁਸੀਂ ਮਰਵਾਉਣ ਵਾਲੇ ਹੋ। ਅੱਜ ਮੈਂ ਗੁਰੂ ਸਾਹਿਬ ਮੂਹਰੇ ਰੋਜ਼ ਮੈਂ ਅਰਦਾਸ ਕਰਦੀ ਹਾਂ ਵੀ ਮੇਰੇ ਇੱਕ ਮਾਂ ਦਾ ਕਾਲਜਾ ਤੜਫਾਇਆ, ਉਹ ਭੋਰਾ ਭਰ ਜਵਾਕ ਤੜਫਦਾ ਪਿਆ ਉਹਨੂੰ, ਉਹ ਮਾਂ ਪਿਓ ਤੜਫਦੇ ਆ। ਸੱਚੇ ਪਾਤਸ਼ਾਹ ਤੇਰੇ ਮੂਹਰੇ ਅਰਦਾਸ ਹੈ, ਸਾਡੀ ਤੜਫ ਨੂੰ ਤੂੰ ਭਾਗ ਲਾਉਣੇ ਆ। ਜਿਵੇਂ ਮੈਂ ਤੜਫਦੀ ਉਵੇਂ ਮਾਵਾਂ ਤੜਫਣ ਇਹਨਾਂ ਦੀਆਂ ਤੜਫਣ। ਜਿਹੜਾ ਕੋਈ ਸਾਡਾ ਮਾੜਾ ਮੋਟਾ ਬਣਿਆ ਆਸਰਾ, ਉਸੇ ਨੂੰ ਤੁਸੀਂ ਮਾਰਨ ਲੱਗੇ। ਇਹਦੀ ਰੇਕੀ ਕਰਾ ਲਈ ਸਾਡੇ ਘਰੇ। ਦੇਖੋ ਲੋਕੀ ਕਹਿੰਦੇ ਸਾਨੂੰ ਬੰਦੇ ਪੈ ਗਏ, ਬੰਦੇ ਪੈ ਗਏ। ਆ ਸ਼ਰੇਆਮ ਆ ਭਾਈ ਸਾਹਿਬ ਬੈਠੇ ਆ, ਫੋਟੋ ਉਹਦੀ ਖਿੱਚੀ, ਗੱਲਾਂ ਉਹਦੇ ਨਾਲ ਕੀਤੀਆਂ ਵੀ ਤੂੰ ਕੌਣ ਹੈ, ਦਾ ਉਹਦਾ ਭੱਜ ਗਿਆ। ਸਾਡੀਆਂ ਹੁਣ ਵੀ ਰੇਕੀਆਂ ਕਰਾਉਣੇ ਤੁਸੀਂ, ਲਾਹਨਤ ਤੇ ਇਹ ਜੰਮਣ ਦੇ। ਉਹ ਵਾਰਸ ਪੰਜਾਬ ਦੇ ਜਥੇਬੰਦੀ ਬਣਾ ਲਈ, ਤੁਹਾਡਾ ਵਾਰਸ ਪੰਜਾਬ ਦੇ ਜਥੇਬੰਦੀ ਹੈ ਕਿਹੜਾ ਵਿੱਚ? ਆਪਦੇ ਘਰ ਦੀ ਜਥੇਬੰਦੀ ਬਣਾਈ ਹੈ, ਬਣਾਈ ਬੈਠ ਬਣਾਈ ਰੱਖੋ, ਪੈਸੇ ਇਕੱਠੇ ਕਰ ਲਏ, ਚੌਧਰਾਂ ਲੈ ਲਈਆਂ, ਹੁਣ ਵੀ ਖੜੇ ਆ। ਅਕਾਊਂਟ 'ਚ ਲਾਇਆ ਸੀ ਮੈਂ ਆਪਦੇ ਪੁੱਤ ਦਾ। ਇਹਦੀਆਂ ਫੋਟੋਆਂ ਕੋਲ ਲੋਕ ਇਹਦੇ ਬੰਦ ਕਰਾ। ਲਾਹਨਤ ਤੁਹਾਡੇ ਇਹੋ ਜਿਹੇ ਦੇ, ਲਾਹਨਤ ਦੇ ਪੱਲੇ ਲਾਹਨਤ ਹੀ ਰਹੂਗੀ।
ਧਰਨਾ ਲਾ ਕੇ ਬਹਿ ਗਏ ਉੱਥੇ। ਉਹ ਮੇਰਾ ਪੁੱਤ ਮੁੱਕਿਆ, ਤੇਰਾ ਤਾਂ ਜੇਲ੍ਹ 'ਚ ਹੀ ਗਿਆ ਹਲੇ, ਇੱਕ ਦਿਨ ਨਹੀਂ ਪੁੱਛਿਆ ਵੀ ਤੂੰ ਭੈਣ ਸਾਡੇ ਨਾਲ ਬੈਠ। ਮੈਂ ਕਿਉਂ ਜਾਵਾਂ, ਮੈਨੂੰ ਕੋਈ ਧਰਨੇ ਦੀ ਲੋੜ ਨਹੀਂ, ਮੇਰਾ ਗੁਰੂ ਸਾਹਿਬ ਮੂਹਰੇ ਧਰਨਾ ਹੈ, ਵਾਹਿਗੁਰੂ ਮੂਹਰੇ ਧਰਨਾ ਹੈ। ਮੇਰੇ ਪੁੱਤ ਦੀ ਫੋਟੋ ਨਹੀਂ ਲੱਗਣ ਦਿੰਦੇ ਵੀ ਦੁੱਕੀ ਦਾ ਬੰਦਾ। ਦੱਸੋ ਹੁਣ ਮੇਰਾ ਪੁੱਤ ਦੁੱਕੀ ਦਾ ਕਿ ਆਹ ਜਿਹੜਾ ਫਿਰਦਾ ਇਹ ਦੁੱਕੀ ਦਾ? ਮੈਨੂੰ ਮੇਰਾ ਪੁੱਤ ਦੁੱਕੀ ਦਾ ਹੀ ਮਨਜ਼ੂਰ ਹੈ, ਜਿਹੜਾ ਕੌਮ ਦੀ ਗੱਲ ਕਰ ਗਿਆ, ਪੰਥ ਦੀ ਗੱਲ ਕਰ ਗਿਆ, ਪੰਥ ਵਿੱਚ ਆਪਦਾ ਨਾਂ ਖੜਾ ਕਰ ਗਿਆ, ਮੈਨੂੰ ਇਹੀ ਮਨਜ਼ੂਰ ਹੈ। ਮੇਰੀ ਗੁਰੂ ਸਾਹਿਬ ਮੂਹਰੇ ਇਹੀ ਅਰਦਾਸ, ਸੱਚੇ ਪਾਤਸ਼ਾਹ ਉਹਨਾਂ ਦੀ ਲੰਘ ਗਈ ਹੈ, ਮੇਰੀ ਆਪਦੇ ਚਰਨਾਂ ਦੇ ਵਿੱਚ ਪੰਥ ਦੀ ਸੇਵਾ ਕਰਦੇ ਹਾਂ ਜਾਨ ਜਾਵੇ। ਵਾਹਿਗੁਰੂ ਮੇਰੀ ਇਹੀ ਅਰਦਾਸ ਹੈ। ਹੁਣ ਤੁਸੀਂ ਪਛਾਣਨਾ ਵੀ ਵਾਰਸ ਕੌਣ ਹੁੰਦਾ, ਵਾਰਸ ਕੌਣ ਹੁੰਦਾ, ਇਹ ਦੇਖਿਓ ਤੁਸੀਂ ਪਛਾਣਿਓ। ਮੈਥੋਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ, ਮੈਂ ਆਪਦੇ ਦਿਲ ਦੇ ਵਲਵਲੇ ਕੱਢਦੀ ਹਾਂ। ਮੈਨੂੰ ਦੁੱਖ ਬਹੁਤ ਲੱਗਦਾ ਵੀ ਸਾਡੇ ਸੂਰਮੇ ਜਿਹੜੇ ਸੀਗੇ ਉਹ ਤਾਂ ਤੁਸੀਂ ਬਣਾਤੇ ਐਵੇਂ। ਉਹ ਜਿਹਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਕਰਨਾ ਆਉਂਦਾ ਉਹ ਬਣਿਆ ਸੂਰਮਾ। ਉਹ ਮੇਰਾ ਪਿਓ ਬਣਾਊਗਾ ਸੂਰਮਾ, ਕੋਈ ਨਹੀਂ, ਵਾਹਿਗੁਰੂ ਬਣਾਊਗਾ ਪਰਮਾਤਮਾ। ਸੇ ਸੱਚੇ ਪਾਤਸ਼ਾਹ ਦੁਖੀਆਂ ਦੀ ਸਾਡੇ ਅਸੀਂ ਇਹ ਪਰਿਵਾਰ ਵੀ ਤੇ ਮੈਂ ਵੀ ਦੁਖੀ ਹਾਂ। ਸ਼ਾਮ ਨੂੰ ਵੇਖਿਆ ਕਰੋ, ਜਿਹੜੀਆਂ ਇਹ ਫੋਟੋ ਕੰਧਾਂ ਤੇ ਲੱਗੀਆਂ ਹੁੰਦੀਆਂ ਨਾ, ਉਹਨਾਂ ਨਾਲ ਗੱਲਾਂ ਕਰਨੇ ਜਿਗਰੇ ਹੋਣੇ ਚਾਹੀਦੇ ਆ, ਦਿਲ ਹੋਣੇ ਚਾਹੀਦੇ ਆ। ਇਹ ਸਾਡੇ ਘਰੇ ਵੀ ਲਵਾਈ ਗਈ ਪੁਲਿਸ ਵਾਲਿਆਂ ਦੀ ਵੀ ਭਾਈ ਤੁਸੀਂ ਜਾਇਆ ਕਰੋ, ਗੇੜਾ ਮਾਰਿਆ ਕਰੋ। ਆਉਂਦੇ ਆ, ਸ਼ਾਬਾਸ਼ ਉਹਨਾਂ ਦੇ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈਆਂ ਦੇ ਵਿੱਚ ਦਿਲ ਹੁੰਦਾ, ਜੋ ਦੇਖਦੇ ਆ ਨਾ ਜਾ ਕੇ ਅੰਦਰ ਵੀ ਆਹ ਸੂਰਮਿਆਂ ਦੀ ਫੋਟੋ ਆ, ਤਾਂ ਹਾਂ ਨਿਕਲਦੀਆਂ। ਉਹਨਾਂ ਨੂੰ ਮੈਂ ਨਹੀਂ ਕਹਿੰਦੀ ਜਾ ਕੇ ਦੇਖ ਕੇ ਆਓ। ਉਹ ਵਾਹਿਗੁਰੂ ਕਿਸੇ ਵਿੱਚ ਤਾਂ ਵਸਦਾ ਹੈ ਤੇ ਵਸ ਕੇ ਆਊਗਾ। ਜਿਵੇਂ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੀ ਇੱਕ ਦਿਨ ਅਣਖ ਜਾਗੀ ਸੀ ਨਾ, ਇਹ ਜਿਹੜੇ ਸਾਡੀ ਕੌਮ ਨੂੰ ਢਾਹ ਲਾਉਣ ਵਾਲੇ ਆ, ਮੇਰਾ ਵਾਹਿਗੁਰੂ ਪੈਦਾ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।